ਤਤ ਸ੍ਰੀ ਕਾਲ ਜੀ ਸਾਰਿਆਂ ਨੂੰ ਪੰਜਾਬੀ ਕਲਚਰ ਵਲੌਗ ਵਿੱਚ ਸਵਾਗਤ ਹੈ ਤੁਹਾਡਾ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਸੋ ਕਿਰਪਾ ਕਰਕੇ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਸਵਾਰਤੀ ਜਾਂਦੇ ਜੀ ਅੱਜ ਗੱਲ ਕਰਾਂਗੇ ਜੀ ਆਪਾਂ ਚੂੜੀਆਂ ਬਾਰੇ ਬੰਗਾਂ ਬਾਰੇ ਬੰਗਾ ਜਾਂ ਚੂੜੀਆਂ ਔਰਤਾਂ ਦਾ ਗਹਿਣਾ ਹੈ ਜਦ ਤੋਂ ਸભ્યਤਾ ਨੇ ਅੱਖ ਖੋਲੀ ਔਰਤਾਂ ਤੱਕੋ ਤੇ ਹੀ ਚੂੜੀਆਂ ਪਹਿਨਦੀਆਂ ਆਉਂਦੀਆਂ ਹਨ ਪਹਿਲਾਂ ਪਹਿਲੇ ਜਦ ਮਨੁੱਖ ਜੰਗਲਾਂ ਦੇ ਗੁਫਾਵਾਂ ਵਿੱਚ ਰਹਿੰਦਾ ਸੀ ਤਦ ਵੀ ਕੁੜੀਆਂ ਫੁੱਲਾਂ ਤੇ ਬੇਲਾਂ ਦੀਆਂ ਚੂੜੀਆਂ ਪਹਿਨਦੀਆਂ ਸਨ ਅੱਗੇ ਚੜ ਕੇ ਚੂੜੀਆਂ ਕੰਚ ਦੀਆਂ ਬਣ ਲੱਗੀਆਂ ਇਹ ਕੱਚ ਦੀਆਂ ਚੂੜੀਆਂ ਦਾ ਕੁੜੀਆਂ ਦੀਆਂ ਜਿੰਦ ਜਾਨ ਬਣ ਗਈਆਂ ਚੂੜੀਆਂ ਨੂੰ ਸਾਗ ਦੀ ਨਿਸ਼ਾਨੀ ਸਮਝਿਆ ਜਾਂਦਾ ਸੀ ਜਦ ਕੁੜੀ ਨੂੰ ਸਹੁਰਾਣੇ ਭੇਜਿਆ ਜਾਂਦਾ ਸੀ ਤਾਂ ਚੂੜੀਆਂ ਜ਼ਰੂਰ ਭੇਜੀ ਜਾਂਦੀਆਂ ਸਨ ਚੂੜੀਆਂ ਸੋਨੇ ਦੀਆਂ ਵੀ ਬਣਦੀਆਂ ਸਨ ਪਰ ਇਹ ਸੋਨੇ ਦੀਆਂ ਚੂੜੀਆਂ ਤੇ ਚੰਦ ਬੰਦ ਦਿਨ ਦਿਹਾਰ ਚੰਦ ਬੰਦ ਦਨ ਬਿਹਾਰ ਉੱਤੇ ਹੀ ਪਾਇਆ ਜਾਂਦੇ ਸਨ ਕੱਚ ਦੀਆਂ ਜੂੜੀਆਂ ਤਾਂ ਕੁੜੀਆਂ ਦੀ ਨਾਜ਼ੁਕਤਾ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਕਿਸੇ ਮਰਦ ਨੂੰ ਮੁੰਜੀ ਕਹਿਣਾ ਹੋਵੇ ਤਾਂ ਉਸ ਨੂੰ ਸੁਹਾਗ ਦੇ ਟੂੜੀਆਂ ਭੇਜੀਆਂ ਜਾਂਦੀਆਂ ਸਨ ਕਹਿੰਦੇ ਨੇ ਪੋਰਸ ਨੇ ਅੰਬੀ ਨੂੰ ਚੂੜੀਆਂ ਭੇਜੀਆਂ ਸਨ ਕੇ ਪਹਿਨ ਕੇ ਸਿਕੰਦਰ ਦਾ ਸਵਾਗਤ ਕਰਾਂ ਚੂੜੀਆਂ ਜਾਂਦੀਆਂ ਕੁੜੀਆਂ ਨੂੰ ਵੀ ਪਹਿਨਾ ਦਿੱਤੀਆਂ ਜਾਂਦੀਆਂ ਸਨ ਮੁੰਡਿਆਂ ਨੂੰ ਕੜੇ ਪਰ ਕੁੜੀਆਂ ਨੂੰ ਚੂੜੀਆਂ ਚੂੜੀਆਂ ਅਨੇਕਾ ਰੰਗ ਤੇ ਅਨੇਕਾ ਰੰਗਾਂ ਦੇ ਢੰਗਾਂ ਦੀਆਂ ਹੁੰਦੀਆਂ ਸਨ ਪਹਿਲਾਂ ਪੰਜਾਬ ਵਿੱਚ ਕੁੜੀਆਂ ਸ਼ਹਿਰ ਵਿੱਚ ਕਦੇ-ਕਦਾਈਂ ਹੀ ਜਾਂਦੀਆਂ ਸਨ ਉਹ ਕੱਚ ਦੀਆਂ ਚੂੜੀਆਂ ਜਾਂ ਤਾਂ ਮੇਲਿਆਂ ਉੱਤੇ ਪਾਉਂਦੀਆਂ ਸਨ ਅਤੇ ਜਾਂ ਬਣ ਜਾ ਰਹਿਆਂ ਤੋਂ ਬਣ ਜਾ ਰਹੇ ਪਿੰਡੀ ਚੂੜੀਆਂ ਸੀਸੇ ਦੰਦਾਸਾ ਸ਼ਰਮਾ ਤੇ ਕੁੜੀਆਂ ਦੇ ਕਲਿੱਪ ਵਗੈਰਾ ਲੈ ਕੇ ਪਿੰਡੀ ਆਉਂਦੇ ਸਨ ਇਹਨਾਂ ਕੋਲ ਸ਼ੀਸ਼ੇ ਵਾਲੇ ਟਰੰਕ ਹੁੰਦੇ ਸਨ ਜਿਨ੍ਹਾਂ ਵਿੱਚ ਮਨਮੋਹੜੀਆਂ ਮਨਮੋਹੜੀਆਂ ਚੂੜੀਆਂ ਝਲਕਦੀਆਂ ਸਨ ਚੂੜੀਆਂ ਦਾ ਹੁੱਕਾ ਮਿਲਦੇ ਆਏ ਕੁੜੀਆਂ ਬੰਜਾਰੇ ਦੁਆਲੇ ਇਕੱਠੀਆਂ ਹੋ ਜਾਂਦੀਆਂ ਉਹ ਬੰਜਾਰੇ ਨੂੰ ਇੰਜ ਕਹਿੰਦੀਆਂ ਛੂੜੇ ਵਾਲਾ ਬੰਜਾਰਿਆ ਸਾਡੀ ਗੱਲ ਆਵੇ ਸਾਡੀ ਗਲੀ ਆਵੇ ਹੋਈਆਂ ਸਭੋ ਇਕੱਠੀਆਂ ਕੁੜੀਆਂ ਇਿੱਤਰ ਫੇਰਾ ਤਾਵੇ ਲਿਆਵੇ ਖਾਂ ਬਲੌਰੀ ਬੰਗਾ ਬੀਣੀ ਮੇਚ ਚੜਾਵੇ ਇਦਾਂ ਤੰਗ ਚੜਾ ਕੇ ਬੰਗਾ ਮੈਨੂੰ ਨਾ ਤੜਪਾਵੇ ਹੱਥ ਨੂੰ ਨੀਲ ਪਾਏ ਮੇਚ ਦੀ ਟੂੜੀ ਪਾਵੇ ਹੱਥ ਨੂੰ ਨੀਲ ਪਾਏ ਨਾ ਨਾਣਾ ਪ੍ਰੀਭਾ ਦੇ ਜੂ ਵੀ ਬੰਗਾ ਮਚਰਾਉਣ ਲਈ ਰੱਖਦੀ ਹੈ ਆਪਣੇ ਪਤੀ ਤੋਂ ਦੱਸਦੀ ਵੀ ਦਰਦੀ ਵੀ ਹੈ ਕਿ ਗਲੀ ਚ ਨਸੰਗ ਕਿਵੇਂ ਜਾਵਾਂ ਆ ਗਿਆ ਬੰਜਾਰਾ ਨੀ ਚੜਾ ਲਾ ਭਾਬੂ ਚੂੜੀਆਂ ਤੇਰੇ ਗੋਰੇ ਰੰਗ ਨੂੰ ਫੱਬਣ ਨਾਲ ਸਰਬਤੀ ਗੂੜੀਆਂ ਉਸਾ ਡਾਡਾ ਧਾਰਾ ਨੀ ਨਾਣੇ ਤੇਰੇ ਵੀਰ ਦਾ ਹੋ ਜੂ ਕੋਈ ਕਾਰਾ ਨੀ ਬੰਗਾ ਜੇ ਚੜਾ ਲੀਆਂ ਸੋ ਇਸ ਤਰ੍ਹਾਂ ਲੋਕ ਗੀਤਾਂ ਵਿੱਚ ਇਹਨਾਂ ਦਾ ਜ਼ਿਕਰ ਆਉਂਦਾ ਹੈ ਭਾਬੀ ਦਾ ਮੇਲੇ ਜਾਵੇਗੀ ਤਤੇ ਆਪਣੇ પતિ ਨੂੰ ਚੂੜੀਆਂ ਚੜਾਉਣ ਦੀ ਬਰਮਾਅਸ ਕਰੇਗੀ ਮਾਹੀ ਬੈ ਸੁਣ ਮੇਰਿਆ ਮਾਇਆ ਮੇਲਾ ਅੱਜ ਬਖਾ ਦੇ ਰੰਗ ਬਰੰਗੀਆਂ ਸੰਸਣ ਕਰਦੀਆਂ ਚੂੜੀਆਂ ਮੈਨੂੰ ਚੜਾ ਦੇ ਪਰ ਸਾਰੇ ਮੇਲੇ ਚ ਬੋਦੀ ਨੂੰ ਚੂੜੀਆਂ ਪਸੰਦ ਨਾ ਆਉਣ ਤੇ ਪਤੀ ਕਹਿੰਦਾ ਹੈ ਤੇਰੇ ਚੂੜੀਆਂ ਪਸੰਦ ਨਾ ਆਈਆਂ ਵੀ ਸਾਰਾ ਮੇਲਾ ਗਾ ਮਾਰਿਆ ਪੁਰਾਣੇ ਪੰਜਾਬ ਦੀਆਂ ਕੁੜੀਆਂ ਚੂੜੀਆਂ ਬਣਾ ਨਹੀਂ ਸਨ ਰਹਿੰਦੀਆਂ ਰਾਗ ਬਿਨਾ ਤਾਂ ਨੱਕ ਸੋਹ ਦਾ ਚੂੜੀਆਂ ਬਾਜ ਕਲਾਈਆਂ ਰਾਗ ਬਿਨਾ ਨਾ ਨੱਕ ਸੋਹ ਦਾ ਚੂੜੀਆਂ ਬਿਨ ਤੂ ਚੂੜੀਆਂ ਬਾਜ ਕਲਾਈਆਂ ਕੁੜੀਆਂ ਦੇ ਬਹੁਤੀਆਂ ਚੂੜੀਆਂ ਪਾ ਕੇ ਜਦ ਅਹੀ ਕੰਮ ਕਰਦੀਆਂ ਚੂੜੀਆਂ ਦੀ ਛਣਸਣ ਦਾ ਇਲਾਹੀ ਰਾਗ ਛੜ ਜਾਂਦਾ ਸੀ ਸਵੇਰੇ ਤੜਕੇ ਉੱਠ ਕੇ ਬਹੁਤੀਆਂ ਬਹੁਤੀਆਂ ਨੇ ਗਲਤ ਰੜਕਣਾ ਹੁੰਦਾ ਪਰ ਉਹਨਾਂ ਦੇ ਪਤੀ ਉਹਨਾਂ ਨੂੰ ਸਵਾਲਣਾ ਚਾਹੁੰਦੇ ਵੱਡੇ ਤੜਕੇ ਦੁੱਧ ਰਿਲਕੇ ਤੂੰ ਚੂੜੀਆਂ ਨੂੰ ਸੁਣਕਾਉਂਦੀ ਸੁਣ ਕੇ ਰਾਗਏ ਬੰਗਾ ਲਾਨੀ ਸਾਨੂੰ نیند ਨਾ ਆਉਂਦੀ ਮੁਕਲਾਵੇ ਜਾਣ ਤੋਂ ਪਹਿਲਾਂ ਬੰਗਾ ਚੜਾਉਣੀਆਂ ਜ਼ਰੂਰੀ ਹੁੰਦੀਆਂ ਸਨ ਕੁੜੀਆਂ ਆਪਣੀ ਮਾਂ ਨੂੰ ਫਰਮਾਇਸ ਇੰਜ ਕਰਦੀਆਂ ਅਸਾਂ ਕੱਲ ਮੁਕਲਾਵੇ ਜਾਣਾ ਮਾਈ ਨਹੀਂ ਚੜਾਵੇ ਚੂੜੀਆਂ ਚੂੜੀਆਂ ਜੇਕਰ ਮਾਂ ਨੇ ਛੜਾ ਕੇ ਦਿੱਤੀਆਂ ਹੁੰਦੀਆਂ ਤਾਂ ਉਹ ਪਿਆਰ ਨਾਲ ਰੱਖੀਆਂ ਜਾਂਦੀਆਂ ਸਨ ਪਰ ਸੱਸੂ ਦੇਆਂ ਚੂੜੀਆਂ ਵੀ ਸੱਸੂ ਵਾਂਗ ਬੁਰੀਆਂ ਲੱਗਣ ਲੱਗਦੀਆਂ ਸਨ ਐ ਬੰਗਾ ਮੇਰੀ ਸੱਸਰੇ ਨੇ ਚੜਾਈਆਂ ਧੰਨਾ ਮਹਿਲ ਦੇ ਨਾਲ ਮੰਗਾਂ ਟੋਕਮੀਆਂ ਐ ਬੰਗਾ ਮੇਰੀ ਮਾਂ ਨੇ ਚੜਾਈਆਂ ਰੱਖਾਂ ਦਿਲ ਦੇ ਨਾਲ ਬੰਗਾ ਟੋਕਮੀਆਂ ਬਲੜੀਆਂ ਦੇ ਵੀਰਾਂ ਕੋਲ ਜਿਆਦਾ ਕਸਲਾਂ ਵੇਚਣ ਦੇ ਪੈਸੇ ਆਉਂਦੇ ਤਾਂ ਉਹ ਤਾਂਾਸ ਚੂਰੀਆਂ ਦੀ ਫਰਮਾਇਸ਼ ਹੀ ਕਰਦੇ ਸਨ ਤੇਰੀ ਜੇਬ ਚ ਖੜਕਣ ਪੈਸੇ ਵੀਰ ਵਿੱਚ ਛੜਾਦੀਆਂ ਚੂੜੀਆਂ ਵਿਆਹ ਤੋਂ ਇੱਕ ਦਿਨ ਪਹਿੰਨਾ ਕੁੜੀ ਨੂੰ ਮਾਮਾ ਚੂਰੀ ਛੜਾਉਂਦਾ ਸੀ ਚੂੜਾ ਛੜਾਉਂਦਾ ਸੀ ਚੂੜੇ ਹਾਂ ਪੰਥੀ ਦੰਦ ਦੇ ਵੀ ਮਿਲਦੇ ਸਨ ਬੜੇ ਹੀ ਸੋਹਣੇ ਚੂੜੇ ਅੱਜ ਵੀ ਛੜਾਏ ਜਾਂਦੇ ਹਨ ਚੂੜੇ ਵਾਲੀ ਨਵੀਂ ਵਿਆਹੀ ਕੁੜੀ ਦਾ ਵਿਸ਼ੇਸ਼ਣ ਹੈ ਚੂੜੇ ਅੱਜ ਵੀ ਕੁੜੀਆਂ ਬੜੇ ਸ਼ੌਂਕ ਨਾਲ ਪਹਿਨਦੀਆਂ ਹਨ ਗੋ ਕੁੜੀਆਂ ਕਾਜ ਜਬੜਦੀਆਂ ਹਨ ਉਹ ਕਾਜ ਜ ਚੂੜੀਆਂ ਨਹੀਂ ਪਹਿਨਦੀਆਂ ਹਨ ਪਰ ਘਰ ਵਿੱਚ ਕਈ ਕਈ ਦਰਜਨਾ ਚੂੜੀਆਂ ਉਹਨਾਂ ਰੱਖੀਆਂ ਹੋਈਆਂ ਨੇ ਜਿਆਦਾ ਕਿਸੇ ਉੱਤ ਸਭ ਜਾਂਦੀਆਂ ਨੇ ਤਾਂ ਅਰਕਾਂ ਤੱਕ ਚੂੜੀਆਂ ਪਹਿਨਦੀਆਂ ਹਨ ਅੰਦਰ ਜਾਂਦਾ ਬਾਹਰ ਜਾਂਦਾ ਲਾਲ ਚੂੜਾ ਸਣਕਦਾ ਅੱਜੇ ਮੇਰੇ ਮਾਈਏ ਆਉਣਾ ਮਨ ਮੁਕਾਣਾ ਮਨਪੁਕਾਣਾ ਕਣਕ ਦਾ ਹਾਂ ਤੇ ਜਦ ਮਾਹੀ ਨੇ ਆਉਣਾ ਹੁੰਦਾ ਤਾਂ ਕੁੜੀਆਂ ਉਹੀ ਵਿਰਲਾ ਚੂੜਾ ਪਹਿਨ ਲੈਂਦੀਆਂ ਸਨ ਤੇ ਕਣਕ ਦਾ ਮਨ ਭਾਵ ਰੂਤੀ ਪਕਾਉਂਦੀਆਂ ਸਨ ਬਰਨਾਂ ਦਾ ਘਰ ਵਿੱਚ ਮਿੱਸੀਆਂ ਰੋਟੀਆਂ ਹੀ ਤਕਦੀਆਂ ਸਨ ਸੋਏਤੀ ਜੀ ਚੂੜੀਆਂ ਬਾਰੇ ਜਾਣਕਾਰੀ ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ ਸੋ ਕਿਰਪਾ ਕਰਕੇ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਦੇ ਜਾਣਾ ਜੀ ਸੋ ਅਗਰਨ ਬਾਰੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪ੍ਰਾਣੀ ਜੀ ਦਿਖਾਵਾਂਗਾ ਜੋ ਪੁਰਾਣੇ ਵੇਲੇਆਂ ਦੇ ਵਿੱਚ ਵਰਤੀ ਜਾਂਦੀ ਜੀ ਸੋ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦ